ਸਾਡੇ ਕੋਈ ਅੱ.ਗ ਲਾ ਕੇ ਗਿਆ।
ਅੱਛਾ, ਚਲੋ ਵਾਹਿਗੁਰੂ ਅ, ਮਿਹਰ ਕਰੂਗਾ, ਅ, ਕੋਈ ਨਹੀਂ, ਕੋਈ ਗੱਲ ਨਹੀਂ, ਤੇ ਵਾਹਿਗੁਰੂ ਜ਼ਰੂਰ ਮਿਹਰ ਕਰੂਗਾ। ਮੁਖਤਿਆਰ ਸਿੰਘ, ਅ, ਕਿੰਨੀ ਜ਼ਮੀਨ ਸੀਗੀ ਆਪਣੀ?
ਆਵੇ ਸਾਡੇ ਕੋਲ ਸੱਤ ਸੱਤ ਕਨਾਲ।
ਸੱਤ ਸੱਤ ਕਨਾਲਾ ਜੀ, ਸਾਰੀ ਸੜ ਗਈ ਹੈ ਜੀ?
ਤੇ ਸਾਰੀ ਸੜ ਗਈ।
ਅੱਛਾ, ਤੇ ਇਹ ਕੀ ਫਿਰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਹੁਣ ਸਰਕਾਰ ਨੂੰ?
ਅਸੀਂ ਤੇ ਇਹ ਕਰਨਾ ਚਾਹੁੰਦੇ ਵੀ ਇਹ ਤੇ ਸਾਡੇ ਹਿਸਾਬ 'ਚ ਤੇ ਕੱਲ ਵੀ ਸਾਡੇ ਪਿੰਡ ਅੱ.ਗ ਲੱਗੀ ਦੂਲੇ ਵਾਲੇ ਦੇ ਵਿੱਚ, ਵੀ ਇਹ ਕੋਈ ਸਰਕਾਰ ਦੀ ਚਾਲ ਆ।
ਹੂੰ ਹੂੰ ਹੂੰ
ਨਹੀਂ ਤੇ ਅੱਜ ਦੋ ਥਾਵਾਂ ਤੇ ਅੱ.ਗ ਸਾਡੇ ਥੋੜਾ ਲੱਗਣੀ ਸੀ।
ਹੂੰ ਵੀ ਕਿਤੇ ਨਾ ਕਿਤੇ ਰਾਜਨੀਤਿਕ ਚਾਲ ਕਹਿ ਸਕਦੇ ਹਾਂ।
ਹਾਂਜੀ, ਵੀ ਕੱਲ ਥੋੜੇ ਥਾਂ 'ਚ ਹੀ ਸਾਡੇ ਦੂਲੇ ਵਾਲਾ ਤੇ ਕੁਤਬਦੀਨ ਵਾਲਾ ਪਿੰਡ ਇੱਕ ਆ ਨਾ, ਥੋੜੇ ਥਾਂ 'ਚ ਲੱਗੀ ਸੀ ਤੇ ਕੱਲ ਲੋਕਾਂ ਨੇ ਟਰੈਕਟਰ ਟਰੂਕਟਰ ਲਿਆਂਦੇ ਕਿਸਾਨਾਂ ਨੇ ਤੇ ਸਾਡੇ ਬਚ ਗਈ।
ਹੂੰ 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 ਹੂੰ
ਤੇ ਜਾ ਕੇ ਸਾਡੇ ਕੋਈ ਤੂੜੀ ਵਾਲਾ ਮਸਲਾ ਹੱਲ ਰਹਿ ਗਿਆ।
ਹੂੰ ਤੇ ਸਮਾਜ ਸੇਵੀਆਂ ਨੂੰ ਬੇਨਤੀ ਕਰੋਗੇ ਕਿ ਮਦਦ ਕਰੋ ਜ਼ਰੂਰ ਜੀ ਸਰਕਾਰ, ਸਮਾਜ ਸੇਵੀਆਂ ਨੂੰ ਬੇਨਤੀ ਕਰੋਗੇ ਜ਼ਰੂਰ ਮਦਦ ਕਰਨ?
ਹਾਂਜੀ ਹਾਂਜੀ,
ਹੂੰ
ਸਾਡੇ ਤੂੜੀ ਦਾ ਕੋਈ ਹੱਲ ਨਹੀਂ ਹੈ, ਡੰਗਰ ਮਸਾਂ ਬਚਾਇਆ ਤੇ ਭੱਜ ਕੇ ਵੀ ਡੰਗਰਾਂ ਹੱਲ ਹੋ ਗਏ।
ਠੀਕ ਹੈ। ਵੀ ਘਰ ਸੀ ਨਾਲ?
ਕਣਕਾਂ ਦਾ ਅਸੀਂ ਧਿਆਨ ਹੀ ਨਹੀਂ ਦਿੱਤਾ।
ਅੱਛਾ, ਘਰ ਨਾਲ ਸੀਗਾ?
ਹੈਂ?
ਘਰ ਨਾਲ ਸੀਗਾ ਬਿਲਕੁਲ।
ਹਾਂਜੀ ਹਾਂਜੀ, ਅੱ.ਗ ਬਹੁਤ ਜ਼ੋਰ ਦੀ, ਟਰੈਕਟਰ ਹੋਰ ਪਾਸੋਂ ਵੀ ਆਏ, ਕਿਸਾਨਾਂ ਨੇ ਸਾਡੀ ਮਦਦ ਕੀਤੀ ਹੈ, ਪਰ ਅੱ.ਗ ਦੀ ਲੰਬ ਲੱਭੀ ਜੋ ਟਰੈਕਟਰ ਫਿਰ ਆਪੋ ਆਪਣੇ ਵੀ ਟਰੈਕਟਰ ਬਚਾਉਣ ਦੀ ਖਾਤਰ ਉਹ ਆਪੋ ਆਪਣੇ ਬਚਾ ਕੇ ਲੈ ਗਏ।
ਅੱ.ਗ ਬਹੁਤ ਜ਼ੋਰ ਦੀ ਪਈ ਹੈ ਨਾ? ਹੂੰ ਠੀਕ ਹੈ। ਹੂੰ ਠੀਕ ਹੈ।
ਜਦੋਂ ਅੱ.ਗ ਜ਼ਿਆਦਾ ਰਕਬੇ 'ਚ ਖਿੱਲਰ ਗਈ ਉਦੋਂ ਵੀ ਕੋਈ ਕੰਟਰੋਲ ਨਹੀਂ ਅੱ.ਗ ਦਾ।
ਹੂੰ ਹੂੰ ਕੰਟਰੋਲ ਨਹੀਂ ਹੋਇਆ ਜੀ। ਹਾਂਜੀ, ਕੀ ਹੁਣ ਬੇਨਤੀ ਕਰੋਗੇ ਸਰਕਾਰ ਨੂੰ ਕਿ ਐਨ ਆਰ ਆਈ ਵੀਰਾਂ ਨੂੰ ਕਿ ਸਹਿਯੋਗ ਦਿਓ?
ਹਾਂਜੀ ਹਾਂਜੀ, ਸਾਨੂੰ ਜੇ ਸੰਯੋਗ ਦੇਵੇ, ਪਰ ਸਰਕਾਰ ਨਹੀਂ ਸੰਯੋਗ ਦੇਣ ਵਾਲੀ ਤੇ ਸੰਯੋਗ ਦੇਣਾ ਕਿੰਨੇ ਆ?
ਹੂੰ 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 ਹੂੰ
ਕਿਸਾਨਾਂ ਦਾ ਤੇ ਅੱਗੇ ਨਹੀਂ ਸਰਕਾਰ ਕੋਈ ਸੰਯੋਗ ਦੇਣ ਲਈ, ਤੇ ਹੁਣ ਸਾਡਾ ਸਾਡੇ ਤੋਂ ਕੀ ਸਰਕਾਰ ਨੇ ਦੇਣਾ ਹੈਂ?
ਹੂੰ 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 ਬਿਲਕੁਲ ਜੀ, ਬਿਲਕੁਲ ਜੀ।
ਸਾਡੇ ਕਿਸਾਨ ਇੰਨੇ ਚਿਰ ਦੇ ਧਰਨੇ ਲਾਉਂਦੇ ਆਉਂਦੇ ਆ, ਉਹਨਾਂ ਦੀ ਅਜੇ ਤੱਕ ਨਹੀਂ ਕਿਸੇ ਨੇ ਸਰਕਾਰ ਨੇ ਸੁਣੀ, ਤੇ ਅੱਜ ਸਾਡੇ ਅੱ.ਗ ਲੱਗੀ ਤੇ ਸਾਡੀ ਸਰਕਾਰ ਕੀ ਸੁਣੂਗੀ?
ਹੂੰ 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 ਠੀਕ ਹੈ ਜੀ, ਠੀਕ ਹੈ ਜੀ। ਸੋ ਅ, ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਜਿਹੜੇ ਸਮਾਜ ਸੇਵੀ ਹੈਗੇ ਸਾਡੇ ਸਾਡੇ ਐਨ ਆਰ ਆਈ ਵੀਰ ਹੈਗੇ ਆ ਜਾਂ ਜਿਹੜੀ ਸਾਡੀ ਸਰਕਾਰ ਜ਼ਰੂਰ ਮਦਦ ਕਰੇ, ਹੈ ਨਾ?
ਹਾਂਜੀ
ਠੀਕ ਹੈ ਜੀ। ਨਾਂ ਦੱਸਿਆ ਮੁਖਤਾਰ ਸਿੰਘ ਜੀ।
ਹਾਂਜੀ, ਮੁਖਤਿਆਰ ਸਿੰਘ, ਪਿੰਡ ਕੁਤਬਦੀਨ ਵਾਲਾ।
ਕੁਤਰ ਪਰਿਵਾਰ ਚ ਕੌਣ ਕੌਣ ਹੈ ਜੀ?
ਹਾਂਜੀ, ਮੁਖਤਿਆਰ ਵਿਦਿਆ ਕੌਰ।
ਪਰਿਵਾਰ ਚ ਕੌਣ ਕੌਣ ਹੈ ਜੀ? ਅੱਛਾ, ਨਹੀਂ, ਪਰਿਵਾਰ ਚ ਹੋਰ ਕੌਣ ਕੌਣ ਹੈ ਤੁਹਾਡੇ ਨਾਲ?
ਸਾਡੇ ਖੇਮ ਸਿੰਘ, ਤਰਸੇਮ ਸਿੰਘ, ਸੁਖਦੇਵ ਸਿੰਘ ਤੇ ਬਾਕੀ ਦੂਜੇ ਦੇ ਚੱਲ ਬੱਚੇ ਵੀ ਹੈਗੇ ਆ।
ਅੱਛਾ ਜੀ। ਹਾਂਜੀ ਹਾਂਜੀ। ਹੂੰ ਬੱਚ ਬੱਚੇ ਬੱਚੇ ਵੀ ਹੈਗੇ ਆ ਜੀ? ਤੇ ਕਮਾਈ ਦਾ ਸਾਧਨ ਕੀ ਤੁਹਾਡਾ ਜੀ?
ਸਾਡੇ ਕਮਾਈ ਦਾ ਸਾਧਨ ਇਹੋ ਦਿਹਾੜੀ ਦੱਪੇ ਦਾ ਹੀ ਆ।
ਦਿਹਾੜੀ ਦਾ ਦਾ ਨਾਲ ਜਿਹੜੀ ਥੋੜ੍ਹੀ ਵਾਲੀ ਜ਼ਮੀਨ ਹੈ ਜੀ।
ਹਾਂਜੀ, ਬਾਕੀ ਸੱਤ ਸੱਤ ਕਨਾਲਾਂ ਸਾਡੇ ਕੋਲੇ ਜ਼ਮੀਨ ਆ।
ਠੀਕ ਹੈ ਜੀ।
ਸਾਡੇ ਕੋਈ ਵੀ ਅਜੇ ਤੱਕ ਨਹੀਂ ਕੋਈ ਵੀ ਆ ਸਕਿਆ।
ਹੂੰ ਠੀਕ ਹੈ, ਠੀਕ ਹੈ। ਚਲੋ ਧੰਨਵਾਦ ਜੀ।
ਕੀ ਨਾਮ ਕੀ ਹੈ ਜੀ?
ਤਰਸੇਮ ਸਿੰਘ।
ਤੁਹਾਡਾ ਕੀ ਨਾਮ ਆ?
ਮਿੰਦੋ ਬਾਈ।
ਕਣਕ ਨੂੰ ਅੱ.ਗ ਲੱਗੀ ਹੈ?
ਹਾਂ, ਕਣਕ ਨੂੰ ਅੱ.ਗ ਲੱਗੀ ਹੈ।
ਕਿੰਨੀ ਸੜੀ ਕਣਕ?
ਕਿੱਲਾ ਕਣਕ ਸੜ ਗਈ।
ਅੱਛਾ।
ਤੂੜੀ ਵੀ ਸੜ ਗਈ।
ਤੂੜੀ ਪਹਿਲਾਂ ਦੀ ਪੁਰਾਣੀ ਪਈ ਸੀਗੀ?
ਹਾਂ, ਪੁਰਾਣੀ ਤੂੜੀ ਪਈ ਸੀ।
ਅੱਛਾ।
ਤੇ ਕਿੱਲਾ ਕਣਕ ਖਾਣ ਵਾਲੀ ਜਿਹੜੀ?
ਹਾਂ, ਖਾਣ ਵਾਲੀ ਕਣਕ ਕੁਛ ਨਹੀਂ ਬਚੀ।
ਕਿੰਨੇ ਪਰਿਵਾਰ ਦੇ ਜੀ?
ਅਸੀਂ ਹੈਗੇ ਪੰਜ।
ਸਾਰੀ ਸੜ ਕੇ ਸਵਾਹ ਹੋ ਗਈ?
ਹਾਂ, ਸਾਰੀ ਸੜ ਕੇ ਸੁਆਹ ਹੋ ਗਈ।
ਹੁਣ ਕਿਵੇਂ ਗੁਜ਼ਾਰਾ ਹੋਊਗਾ?
ਹੁਣ ਵੇਖੋ ਰੱਬ ਤੇ ਭਰੋਸਾ।
ਅੱਛਾ, ਕੀ ਮਦਦ ਦੂਜਾ ਵੇਖਣ ਵਾਲਿਆਂ ਨੂੰ ਕੀ ਅਪੀਲ ਕਰੋਗੇ ਮਦਦ ਲਈ?
ਮ- ਕਰਨਗੇ ਤੇ ਉਹ ਉਹਨਾਂ ਦੀ ਜੇ।
ਛੋਟੇ ਛੋਟੇ ਬੱਚੇ ਨੇ।
ਹਾਂ।
ਤੇ ਕਿਵੇਂ ਅੱਗ ਤੇ ਕਾਬੂ ਕਿਵੇਂ ਪਾਇਆ ਗਿਆ ਫਿਰ ਲੋਕਾਂ ਨੇ?
ਲੋਕਾਂ ਨੇ ਪ- ਵਾਧੂ ਟਰੈਕਟਰ ਵੀ ਆ ਗਏ, ਬਾ ਪਿੱਛੇ ਆਏ ਟਰੈਕਟਰ ਵੀ, ਅੱਗ ਪਹਿਲਾਂ ਲੰਘ ਗਈ।
ਅੱਛਾ, ਠੀਕ, ਅੱਗ ਗਾਂਹ ਲੰਘ ਗਈ ਹੈ।
ਹਾਂ।
ਠੀਕ ਹੈ।
ਡੰਗਰ ਉਹ ਛੱਡ ਦਿੱਤੇ।
ਡੰਗਰ ਬਚਾਏ ਨੇ? ਸ- ਰੱਸੇ ਖੋਲ੍ਹ।
ਹਾਂ, ਡੰਗਰਾਂ ਦੇ ਰਸਤੇ ਕੱਢ ਦਿੱਤੇ।
ਅੱਛਾ, ਕਿੰਨੇ ਪਸ਼ੂ ਕਿੰਨੇ ਆ ਜੀ?
ਦੋ। ਦੋ ਗਾਵਾਂ।
ਠੀਕ ਹੈ। ਤੇ ਹੈਗੀ ਤੂੜੀ ਹੋਰ?
ਤੂੜੀ ਹੋਰ ਕੋਈ ਨਹੀਂ ਇਹੋ।
ਬਸ ਇਹੋ ਹੀ ਸੀਗੀ ਜਾਂ ਉਹ ਕਣਕ ਤੇ ਭਰੋ ਸੀਗਾ?
ਹਾਂ, ਇਹੋ। ਹੋਰ ਕਣਕ ਤੇ ਹੀ ਸੀ ਸਾਰਾ ਕੁਛ।
ਅੱਛਾ, ਕਿੰਨੇ ਜੀ, ਕਿੰਨੇ ਪਰਿਵਾਰ ਦੇ?
ਪੰਜ।
ਠੀਕ ਹੈ। ਕਿਹੜਾ ਪਿੰਡ ਕਿਹੜਾ?
ਕੁਤਬਦੀਨ ਵਾਲਾ।
ਜੀ? ਇਹ ਆਪਣਾ Firozpur ਹਲਕਾ ਸ਼ਹਿਰੀ।
ਹਾਂ, Firozpur.